ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੈਂ ਜੋਗਿੰਦਰ ਸਿੰਘ ਮਾਨ ਜੀ, ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਕੌਮੀ ਚੇਅਰਮੈਨ, ਵਾਲਮੀਕ ਤੀਰਥ ਗਿਆਨ ਆਸ਼ਰਮ ਅੰਮ੍ਰਿਤਸਰ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਆ, ਪਿੰਡ ਨੂਰਪੁਰ ਚੱਠਾ ਦੇ ਵਿੱਚ ਵਾਰ-ਵਾਰ ਭਗਵਾਨ ਵਾਲਮੀਕ ਜੀ ਦੇ ਮੰਦਿਰ ਦੀ ਬੇਅਦਬੀ ਹੋਣੀ, ਕਿਉਂਕਿ ਪੀਏਪੀ ਚੌਂਕ 19 ਫਰਵਰੀ ਨੂੰ ਬੰਦ ਕੀਤਾ ਸੀ। ਉਸ ਤੋਂ ਬਾਅਦ ਚ ਜਿਹੜਾ ਐਸਡੀਐਮ ਆ, ਉਹ ਇਹ ਗੱਲ ਕਹਿ ਰਿਹਾ ਸੀਗਾ ਕਿ ਮੈਂ ਹਾਈ ਕੋਰਟ ਦੇ ਆਰਡਰਾਂ ਨਾਲ ਮੰਦਿਰ ਦੀਆਂ ਦੁਕਾਨਾਂ ਨੂੰ ਜਿੰਦਾ ਲਾਇਆ ਤੇ ਇੱਕ ਮੰਦਿਰ ਦੇ ਗੇਟ ਨੂੰ ਜਿੰਦਾ ਲਾਇਆ ਹਾਈ ਕੋਰਟ ਦੇ ਆਰਡਰਾਂ ਨਾਲ। ਪਰ ਜਦੋਂ ਅਸੀਂ ਸਾਡੇ ਪ੍ਰਬੰਧਕਾਂ ਨੇ, ਮੰਦਿਰ ਕਮੇਟੀ ਨੇ ਉਹ ਰਿਕਾਰਡ ਮੰਗਿਆ ਕਿ ਵੀ ਤੁਸੀਂ ਕਿਸ ਬਿਹੇਵ ਦੇ ਉੱਤੇ ਜਿਹੜਾ ਉਹ 14 ਤਰੀਕ ਨੂੰ, 14 ਫਰਵਰੀ ਨੂੰ ਜਿਹੜਾ ਉਹ ਮੰਦਿਰ ਦੇ ਉੱਤੇ ਜਿਹੜਾ ਉਹ ਤਾਲੇ ਲਾਏ ਆ, ਤਾਂ ਉਹਨੇ ਆਰਡਰ ਦਿੱਤਾ ਕਿ ਮੈਂ ਇੱਕ ਐਸਐਚਓ ਨੇ ਜਿਹੜਾ ਕਲੰਦਰਾ ਪੇਸ਼ ਕੀਤਾ ਕਿ ਦੋ ਧਿਰਾਂ ਲੜ ਰਹੀਆਂ, ਤਾਂ ਮੰਦਿਰ ਜਿਹੜਾ ਉਹ ਪੂਰਾ ਪੰਚਾਇਤ ਨੂੰ ਲਿਖਤੀ ਜਿਹੜਾ ਉਹ ਦੇ ਦਿੱਤਾ। ਦੇਖੋ, ਐਸਡੀਐਮ ਜਿਹੜਾ ਨਕੋਦਰ ਆ, ਉਹ ਪਹਿਲੋਂ ਕੁਛ ਮੀਡੀਆ ਦੇ ਵਿੱਚ ਬਿਆਨ ਦੇ ਰਿਹਾ ਤਾਂ ਬਾਅਦ ਚ ਕੁਛ ਦੇ ਰਿਹਾ, ਔਰ ਉਸ ਤੋਂ ਬਾਅਦ ਚ ਫਿਰ ਆ ਹੁਣ ਮੰਦਿਰ ਦੇ ਉੱਤੇ ਹਮਲਾ ਕੀਤਾ ਗਿਆ, ਮੰਦਿਰ ਦੇ ਭੰਨ ਤੋੜ ਕੀਤੀ ਗਈ, ਮੰਦਿਰ ਦੇ ਵਿੱਚ ਸੇਵਾਦਾਰਾਂ ਦੇ ਉੱਤੇ ਹਮਲਾ ਕੀਤਾ ਗਿਆ, ਵੱਢ ਟੁੱਕ ਕੀਤੀ ਗਈ। ਭਗਵਾਨ ਵਾਲਮੀਕ ਜੀ ਦੇ ਮੰਦਿਰ ਦੇ ਲੱਗੀਆਂ ਹੋਈਆਂ ਫਲੈਕਸਾਂ ਜਿਹੜੀਆਂ ਸੀਗੀਆਂ, ਉਹਨੂੰ ਪਾੜਿਆ ਗਿਆ। ਭਗਵਾਨ ਵਾਲਮੀਕ ਦਾ ਸਰੂਪ ਲੱਗਾ ਸੀ, ਗੁਰੂ ਗਿਆਨਨਾਥ ਮਹਾਰਾਜ ਦਾ ਸਰੂਪ ਲੱਗਾ ਸੀ, ਉਹਨੂੰ ਪਾੜਿਆ ਗਿਆ। ਔਰ 18 ਬੰਦਿਆਂ ਤੇ ਪਰਚਾ ਦਰਜ ਹੋਣ ਦੇ ਬਾਵਜੂਦ ਵੀ ਪੁਲਿਸ ਜਿਹੜਾ ਉਹ ਉਹਨਾਂ ਦੀ ਅੱਜ ਤੱਕ ਅਰੈਸਟ ਨਹੀਂ ਪਾਈ। ਇਹ ਸਾਰਾ ਕੁਝ ਕਰਾਉਣ ਵਾਲੀ ਪਿੰਡ ਦੀ ਪੰਚਾਇਤ ਆ, ਕਿਉਂਕਿ ਪਿੰਡ ਦੀ ਪੰਚਾਇਤ ਦੇ ਸ਼ਹਿ ਦੇ ਉੱਤੇ ਹੀ ਪਲਾਨ ਜਿਹੜਾ ਉਹ ਪਿੰਡ ਦੀ ਪੰਚਾਇਤ ਘੜਦੀ ਆ, ਤਾਂ ਪਿੰਡ ਦੀ ਪੰਚਾਇਤ ਦੇ ਨਾਲ ਮਦਦ ਕਰ ਰਿਹਾ ਆ ਐਸਡੀਐਮ ਨਕੋਦਰ, ਡੀਐਸਪੀ ਖਹਿਰਾ ਤੇ ਐਸਐਚਓ ਨਕੋਦਰ, ਔਰ ਜਿਹੜਾ ਬਰਦਾਸ਼ਤ ਕਰਨ ਤੋਂ ਬਾਹਰ ਆ।
ਸਰ, ਇੱਕ ਸਵਾਲ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੰਚਾਇਤ ਜ਼ਿੰਮੇਵਾਰ ਆ, ਪਰ ਜਿਹੜਾ ਸਮਾਜ ਦੀ ਇੱਕ ਵਿਰੋਧੀ ਧਿਰ ਵੀ ਜਿਹੜੀ ਤੁਹਾਡੇ ਨਾਲ ਟਕਰਾਵ ਦੇ ਵਿੱਚ ਆ, ਉਹਨਾਂ ਦੀ ਆਪਾਂ ਵੀਡੀਓ ਵੀ ਦੇਖੀਆਂ, ਲਾਈਵ ਵੀ ਦੇਖਿਆ, ਉਹ ਵੀ ਵਿਰੋਧ ਕਰਦੇ ਨੇ। ਉਹਨਾਂ ਦਾ ਕੀ ਮੈਟਰ ਆ? ਉਹ ਕਿਉਂ ਵਿਰੋਧ ਕਰਦੇ ਨੇ? ਸਮਾਜ ਕਿਉਂ ਵਿਰੋਧ ਕਰ ਰਿਹਾ ਫਿਰ?
ਦੇਖੋ, ਅਸੀਂ ਤਾਂ ਸਮਾਜ ਦਾ ਕਿਤੇ ਵੀ ਵਿਰੋਧ ਨਹੀਂ ਕੀਤਾ। ਜਦੋਂ ਪੀਏਪੀ ਦੇ ਵਿੱਚ ਜਾਮ ਕੀਤਾ ਔਰ ਸਮਾਜ ਹਮੇਸ਼ਾ ਹੀ ਜਿਹੜਾ ਉਹ ਜਿਹੜੇ ਪੰਚਾਇਤ ਦੇ ਮਗਰ ਲੱਗ ਕੇ ਪੰਚਾਇਤ ਨੂੰ ਕਬਜ਼ਾ ਦਿਵਾਉਣਾ ਚਾਹੁੰਦੇ ਆ, ਉਹ ਮੰਦਿਰ ਦੇ ਵਿੱਚ ਆ ਕੇ ਬੇਅਦਬੀਆਂ ਕਰ ਰਹੇ ਆ, ਉਹਨਾਂ ਦੀਆਂ ਬਕਾਇਦਾ ਵੀਡੀਓ ਆ। ਜਿਹੜਾ ਉਹ 18 ਦੀ ਘਟਨਾ ਤੋਂ ਬਾਅਦ ਪਹਿਲੋਂ ਦੀਆਂ ਵੀਡੀਓ ਆ, ਜਿਹੜਾ ਮੰਦਿਰ ਦੇ ਅੰਦਰ ਆ ਕੇ ਜਿਹੜਾ ਮੰਦਿਰ ਦੇ ਪਾਠੀ ਜਿਹੜਾ ਪਾਠ ਕਰਦੇ ਆ, ਜਿਹੜਾ ਉਹ ਮਹਾਰਾਜ ਜੀ ਦੀ ਹਜ਼ੂਰੀ 'ਚ ਬੈਠੇ ਆ, ਉਹ ਮਾਈਕ ਖੋਹ ਰਹੇ ਆ, ਗਾਲਾਂ ਕੱਢ ਰਹੇ ਆ, ਉਹਦੇ ਉੱਤੇ ਜਿਹੜਾ ਕੋਈ ਕਾਰਵਾਈ ਦੀ ਅਸੀਂ ਮੰਗ ਇਸ ਕਰਕੇ ਨਹੀਂ ਕੀਤੀ ਸੀ ਕਿ ਜਿਹੜਾ ਉਹ ਸਾਡਾ ਸਮਾਜ ਆ। ਪਰ ਜਦੋਂ ਉਹਦੇ ਤੇ ਕਾਰਵਾਈ ਕਰਨ ਦੀ ਮੰਗ ਨਹੀਂ ਕੀਤੀ ਅਸੀਂ, ਤਾਂ ਫਿਰ ਦੁਬਾਰਾ ਪੰਚਾਇਤ ਦੇ ਮਗਰ ਲੱਗ ਕੇ ਉਹਨਾਂ ਨੇ ਫਿਰ ਜਿਹੜਾ ਉਹ ਮੰਦਿਰ ਦੇ ਉੱਤੇ ਹਮਲਾ ਕੀਤਾ ਔਰ ਫਿਰ ਸਾਨੂੰ ਜਿਹੜਾ ਉਹ ਜੋ ਸਿੱਧਾ ਹਮਲਾ ਕਰਨ ਤੇ ਫਿਰ ਜਿਹੜਾ ਉਹਨਾਂ ਦੇ ਉੱਤੇ ਪਰਚਾ ਦਰਜ ਕਰਾਇਆ। ਅੱਜ ਵੀ ਅਸੀਂ ਕਹਿੰਦੇ ਆ ਵੀ ਸਾਡੀ ਸਮਾਜ ਨਾਲ ਕੋਈ ਲੜਾਈ ਨਹੀਂ, ਸਾਡੀ ਲੜਾਈ ਆ ਐਸਡੀਐਮ ਨਕੋਦਰ ਨਾਲ, ਸਾਡੀ ਲੜਾਈ ਆ ਡੀਐਸਪੀ ਖਹਿਰਾ ਨਾਲ, ਜਿਹੜਾ ਪੁਲਿਸ ਧੱਕਾ ਕਰ ਰਹੀ ਆ, ਔਰ ਪਿੰਡ ਦੀ ਪੰਚਾਇਤ ਨਾਲ, ਜਿਹੜਾ ਕਿਉਂਕਿ ਗੁਰਦੁਆਰਾ ਸਾਹਿਬ ਵੀ ਪੰਚਾਇਤੀ ਜਗ੍ਹਾ 'ਚ ਆ, ਦੋ ਗੁਰਦੁਆਰਾ ਸਾਹਿਬ ਆ, ਹੋਰ ਬਹੁਤ ਸਾਰੇ ਧਾਰਮਿਕ ਸਥਾਨ ਆ ਜਿਹੜਾ ਨੂਰਪੁਰ ਚੱਠੇ ਦੇ ਵਿੱਚ, ਜਿਹੜਾ ਸਾਂਝੀਆਂ ਜਗ੍ਹਾ ਦੇ ਵਿੱਚ ਆ। ਪਰ ਭਗਵਾਨ ਵਾਲਮੀਕ ਦੇ ਮੰਦਿਰ ਨੂੰ ਟਾਰਗੇਟ ਕਰਨਾ ਇੱਕ ਜਾਤੀ ਵਿਤਕਰੇ ਦੇ ਆਧਾਰ ਤੇ ਅਸੀਂ ਇਹ ਕਹਿ ਰਹੇ ਆ ਕਿ ਵੀ ਪੰਚਾਇਤ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕੀਤਾ ਜਾਵੇ ਔਰ ਉਹਨਾਂ ਦੇ ਖਿਲਾਫ, ਪੰਚਾਇਤ ਦੇ ਖਿਲਾਫ ਜਦੋਂ ਮਤਾ ਪਾਇਆ ਪੰਚਾਇਤ ਨੇ, ਤਾਂ ਉਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਕਿ ਵੀ ਇਹਨਾਂ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਪਰਚਾ ਕੀਤਾ ਜਾਵੇ। ਪਰ ਪੰਚਾਇਤ ਕੀ ਕਰ ਰਹੀ ਆ? ਡਬਲ ਜਿਹੜਾ ਉਹ ਦੋਗਲੀ ਨੀਤੀ ਕਰ ਰਹੀ ਆ। ਉੱਥੇ ਐਸਪੀਡੀ ਦੇ ਆ ਕੇ ਜਿਹੜਾ ਉਹ ਬਿਆਨ ਦਿੰਦੀ ਆ ਕਿ ਵੀ ਅਸੀਂ ਮੰਦਿਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਕੋਈ ਮਤਾ ਹੀ ਨਹੀਂ ਪਾਇਆ। ਤਾਂ ਫਿਰ ਹਾਈ ਕੋਰਟ ਕੌਣ ਚਲ ਗਿਆ? ਹਾਈ ਕੋਰਟ ਦੇ ਆਰਡਰ ਕਿੱਥੋਂ ਆ ਗਏ? ਇਹ ਸਿਰਫ ਜਿਹੜਾ ਉਹ ਸਾਰਾ ਕੁਝ ਜਿਹੜਾ ਉਹ ਝੂਠ ਦਾ ਪਲੰਦਾ ਬੰਨ੍ਹ ਕੇ ਜਿਹੜਾ ਉਹ ਪਿੰਡ ਦੀ ਪੰਚਾਇਤ ਦੀ ਸ਼ਹਿ ਦੇ ਉੱਤੇ ਹੋ ਰਿਹਾ। ਤਾਂ ਅਸੀਂ ਜਿਹੜਾ ਇਹ ਕਲੀਅਰ ਕਰ ਦੇਣਾ ਚਾਹੁੰਦੇ ਆ ਕਿ ਭਗਵਾਨ ਵਾਲਮੀਕ ਜੀ ਦੇ ਮੰਦਿਰ ਦੇ ਉੱਤੇ ਹਮਲਾ ਕਰਾਉਣ ਵਾਲੇ ਸਾਜ਼ਿਸ਼ਕਰਤਾ ਜਿਹੜੇ ਆ, ਉਹਨਾਂ ਦੇ ਖਿਲਾਫ ਵੀ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਸਾਜ਼ਿਸ਼ਕਰਤਾ ਜਿਹੜਾ ਪਿੰਡ ਦੀ ਪੰਚਾਇਤ ਆ ਔਰ ਸਾਜ਼ਿਸ਼ਕਰਤਾ ਦਾ ਸਾਥ ਦੇਣ ਵਾਲਾ ਐਸਡੀਐਮ ਨਕੋਦਰ ਆ ਔਰ ਡੀਐਸਪੀ ਨਕੋਦਰ ਆ, ਐਸਐਚਓ ਨਕੋਦਰ ਆ। ਤੇ ਅਸੀਂ ਅੱਜ ਇਹ ਪ੍ਰੋਗਰਾਮ ਉਲੀਕ ਰਹੇ ਆ ਕਿਉਂਕਿ ਅਸੀਂ ਅਫਸਰਾਂ ਦੇ ਮੂਹਰੇ ਵੀ ਬਹਿ ਕੇ ਦੇਖ ਲਿਆ, ਧਰਨੇ ਲਾ ਕੇ ਦੇਖ ਲਏ, ਅਸੀਂ ਪੀਏਪੀ ਬੰਦ ਕਰਕੇ ਵੀ ਦੇਖ ਲਿਆ, ਪਰ ਹੁਣ ਅਸੀਂ ਜਿਹੜਾ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਵੱਲੋਂ ਸੀਐਮ ਸਾਹਿਬ ਦੀ ਕੋਠੀ ਮੂਹਰੇ ਬੈਠਾਂਗੇ, ਕੋਠੀ ਦਾ ਘਿਰਾਓ ਕਰਾਂਗੇ 13 ਜੂਨ ਨੂੰ। 13 ਜੂਨ ਨੂੰ ਜਿਹੜਾ ਸੀਐਮ ਸਾਹਿਬ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ, ਕਿਉਂਕਿ ਜਿਹੜਾ ਵੀ ਜਲੰਧਰ ਦਾ ਪ੍ਰਸ਼ਾਸਨ ਆ, ਉਹ ਸਾਰਾ ਇੱਕ ਪੱਖਾ ਜਿਹੜਾ ਚੱਲ ਰਿਹਾ ਆ, ਧਨਾਢ ਲੋਕਾਂ ਦੇ ਇਸ਼ਾਰੇ ਤੇ ਚੱਲ ਰਿਹਾ ਆ। ਤਾਂ ਭਗਵਾਨ ਵਾਲਮੀਕ ਜੀ ਦੇ ਮੰਦਿਰ ਦੇ ਖਿਲਾਫ ਬਾਰ-ਬਾਰ ਜਿਹੜਾ ਬੇਅਦਬੀਆਂ, ਉਹ ਜਿਹੜਾ ਉਹ ਸਹਿਣ ਨਹੀਂ ਕੀਤੀਆਂ ਜਾਊਗੀਆਂ। ਕੱਲਾ ਭਗਵਾਨ ਵਾਲਮੀਕ ਨੂਰਪੁਰ ਚੱਠੇ ਦੀ ਗੱਲ ਨਹੀਂ, ਦੇਖੋ ਫਿਲੌਰ ਦੇ ਵਿੱਚ ਫੇਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸਰੂਪ ਦੀ ਬੇਅਦਬੀ ਹੋ ਰਹੀ ਆ, ਔਰ ਸਾਡੇ ਭੋਗਪੁਰ ਦੇ ਵਿੱਚ ਜਿਹੜਾ ਢੱਡਾ ਸਨੌਰਾ ਪਿੰਡ ਪੈਂਦਾ ਆ, ਉੱਥੇ ਵੀ ਪੰਚਾਇਤ ਜਿਹੜੀ ਆ, ਸੇਮ ਨੂਰਪੁਰ ਚੱਠੇ ਵਾਲਾ ਮਸਲਾ, ਉੱਥੇ ਪੰਚਾਇਤ ਜਿਹੜੀ ਆ, ਉਹਨਾਂ ਨੇ ਵੀ ਕੇਸ ਜਿਹੜਾ ਉਹ ਭਗਵਾਨ ਵਾਲਮੀਕ ਮੰਦਿਰ ਦੇ ਉੱਤੇ ਜਿਹੜਾ ਉਹ ਕੀਤਾ ਹੋਇਆ ਡੀਡੀਪੀਓ ਸਾਹਿਬ ਦੇ। ਤਾਂ ਅਸੀਂ ਕਾਪੀ ਮੰਗਦੇ ਆ, ਤਾਂ ਹੁਣ ਵੀ ਜਿਹੜਾ ਉਹ ਢੱਡੇ ਸਨੌਰੇ ਵਾਲਿਆਂ ਨੂੰ ਡੀਡੀਪੀਓ ਸਾਹਿਬ ਅੱਜ ਤੱਕ ਕਾਪੀ ਨਹੀਂ ਦੇ ਰਿਹਾ ਕਿ ਕੱਲ੍ਹ ਨੂੰ ਜਿਹੜਾ ਉਹ ਮਸਲਾ ਢੱਡੇ ਸਨੌਰੇ ਦਾ ਵੀ ਜਿਹੜਾ ਉਹ ਉਹੋ ਜਿਹੀ ਸਥਿਤੀ ਜਿਹੜੀ ਹੋ ਸਕਦੀ ਆ, ਜਿਹੜੀ ਸਥਿਤੀ ਨੂਰਪੁਰ ਚੱਠੇ ਦੇ ਵਿੱਚ ਆ।
ਸਰ, ਕੀ ਕਾਰਨ ਮੰਨਦੇ ਹੋ ਕਿ ਜਿਹੜਾ ਵੀ ਖਾਸ ਕਰਕੇ ਦਲਿਤ ਪਰਿਵਾਰ ਜਿਹੜੇ ਐਸਸੀ ਸਮਾਜ ਆ, ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਆਬਾਦੀ ਆ, ਕਿਉਂ ਬਾਰ-ਬਾਰ ਇਹਨਾਂ ਨੂੰ ਸੜਕਾਂ ਤੇ ਉਤਰਨਾ ਪੈਂਦਾ?
ਦੇਖੋ, ਮੈਂ ਤਾਂ ਸਮੁੱਚੇ ਆਪਣੇ ਸਮਾਜ ਨੂੰ ਵੀ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਕਿਹਾ ਸੀ, "ਪੜ੍ਹੋ, ਜੁੜੋ ਤੇ ਸੰਘਰਸ਼ ਕਰੋ।" ਜਿੰਨਾ ਚਿਰ ਅਸੀਂ ਇਕੱਠੇ ਹੋ ਕੇ ਆਪਣੇ ਹੱਕਾਂ ਦੀ, ਆਪਣੇ ਅਧਿਕਾਰਾਂ ਦੀ, ਆਪਣੇ ਗੁਰੂਆਂ ਮਹਾਪੁਰਸ਼ਾਂ ਦੀ ਜਿਹੜਾ ਸੋਚ ਤੇ ਪਹਿਰਾ ਨਹੀਂ ਦਿੰਦੇ, ਜੇ ਅਸੀਂ ਆਪਣੇ ਭਗਵਾਨ ਵਾਲਮੀਕ ਜੀ ਦੇ ਮੰਦਿਰ ਬਚਾਉਣੇ ਆ, ਤਾਂ ਜੇਕਰ ਆਪਣੇ ਗੁਰੂਆਂ ਮਹਾਪੁਰਸ਼ਾਂ ਜਿੱਦਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਾਰ-ਬਾਰ ਬੇਅਦਬੀ ਹੋ ਰਹੀ ਆ, ਪਰ ਇੱਥੇ ਹੈਰਾਨੀ ਦੀ ਗੱਲ ਆ ਕਿ ਸੀਐਮ ਸਾਹਿਬ ਦਾ ਅੱਜ ਤੱਕ ਕੋਈ ਬਿਆਨ ਨਹੀਂ ਆਇਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਾਰ-ਬਾਰ ਪੰਜਾਬ ਦੇ ਵਿੱਚ ਬੇਅਦਬੀ ਹੋਣ ਤੇ ਸੀਐਮ ਸਾਹਿਬ ਦਾ ਕੋਈ ਬਿਆਨ ਨਾ ਆਉਣਾ ਨਿੰਦਣਯੋਗ ਆ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਸਰੂਪ ਲਾ ਕੇ, ਭਗਤ ਸਿੰਘ ਜੀ ਦਾ ਸਰੂਪ ਲਾ ਕੇ ਸਰਕਾਰ ਜਿਹੜਾ ਉਹ ਪੰਜਾਬ ਦੇ ਵਿੱਚ ਆਈ ਸੀ, ਪਰ ਉਹੀ ਬਾਬਾ ਸਾਹਿਬ ਦੀ ਬਾਰ-ਬਾਰ ਜਿਹੜਾ ਉਹ ਪੰਜਾਬ 'ਚ ਬੇਅਦਬੀ ਹੋਣ ਦੇ ਬਾਵਜੂਦ ਵੀ ਜਿਹੜਾ ਮੁੱਖ ਮੰਤਰੀ ਦਾ ਨਾ ਬਿਆਨ ਆਉਣਾ, ਮੈਂ ਕਹਿੰਦਾ ਨਿੰਦਣਯੋਗ ਆ। ਔਰ ਅਸੀਂ 13 ਤਰੀਕ ਨੂੰ, ਜਿਹੜਾ 13 ਜੂਨ ਨੂੰ ਇਸੇ ਰੋਸ ਦੇ ਵਜੋਂ ਜਿਹੜਾ ਪੰਜਾਬ ਦੇ ਵਿੱਚ ਸਮੁੱਚੇ ਵਾਲਮੀਕੀ ਸਮਾਜ ਨੂੰ ਇਹ ਕਹਿਣਾ ਚਾਹੁੰਦੇ ਆ, ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਦੀ ਪੂਰੇ ਪੰਜਾਬ ਦੀ ਟੀਮ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਿਹੜਾ 13 ਤਰੀਕ ਨੂੰ ਠੀਕ 11 ਵਜੇ ਦਾ ਮੁੱਖ ਮੰਤਰੀ ਕੋਠੀ ਦਾ ਘਿਰਾਓ ਕਰਨਾ, ਸਾਰੇ ਪਹੁੰਚੋ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
ਹਾਂਜੀ ਸਰ, ਆਪਣਾ ਨਾਮ ਦੱਸ ਕੇ, ਆਪਣੀ ਜਥੇਬੰਦੀ ਦਾ ਨਾਮ ਦੱਸ ਕੇ ਅੱਜ ਦੀ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਹੜੇ ਸਬੰਧ 'ਚ ਕਰ ਰਹੇ ਜੀ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੇਰਾ ਨਾਮ ਗਗਨਦੀਪ ਜੀ, ਮੈਂ ਭਗਵਾਨ ਵਾਲਮੀਕ ਮੰਦਿਰ ਪਿੰਡ ਨੂਰਪੁਰ ਤੋਂ ਮੌਜੂਦਾ ਮੰਦਿਰ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਾਂ ਜੀ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਹੈ ਜੀ, ਜਿਹੜਾ ਭਗਵਾਨ ਵਾਲਮੀਕ ਮੰਦਿਰ ਪਿੰਡ ਨੂਰਪੁਰ ਵਿਖੇ ਪ੍ਰਸ਼ਾਸਨ ਵੱਲੋਂ ਜਾਂ ਪ੍ਰਸ਼ਾਸਨ ਦੀ ਸ਼ਹਿ ਤੇ ਜਿਹੜੀਆਂ ਬਾਰ-ਬਾਰ ਹਮਲੇ ਅਤੇ ਬੇਅਦਬੀਆਂ ਕਰਵਾਈਆਂ ਜਾ ਰਹੀਆਂ ਤੇ ਉਹਨਾਂ ਦੇ ਰੋਸ ਦੇ ਵਿੱਚ ਅਸੀਂ ਸਮਾਜ ਨੂੰ ਅਪੀਲ ਕਰ ਰਹੇ ਹਾਂ ਕਿ ਜਿਹੜਾ ਅਸੀਂ 13 ਤਰੀਕ, ਕਿੰਨੀ ਸੀਗੀ? 13 ਜੂਨ ਨੂੰ ਸੀਐਮ ਦੀ ਕੋਠੀ ਦਾ ਘਿਰਾਓ ਕਰ ਰਹੇ ਹਾਂ ਤੇ ਇਸ ਮਸਲੇ ਦੇ ਵਿੱਚ ਅਸੀਂ ਪੂਰੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਜਿਹੜਾ ਆਪਦੀ ਸਮਾਜ ਦੇ ਜਿਹੜੇ ਆਪਣੇ ਮੰਦਰਾਂ ਦੀਆਂ ਹੋਈਆਂ ਜਿਹੜੀਆਂ ਬੇਅਦਬੀਆਂ ਦਾ ਜਿਹੜਾ ਇਨਸਾਫ ਲੈਣ ਲਈ ਤੇ ਆਪਾਂ ਇਕੱਠੇ ਹੋਈਏ।
ਸਰ, ਤੁਹਾਡੇ ਤੇ ਇਲਜ਼ਾਮ ਲੱਗਦੇ ਆ ਕਿ ਪਿੰਡ ਦੇ ਵਿੱਚ ਜਿਹੜਾ ਮੰਦਿਰ ਆ ਉਹ ਬੰਦ ਰਹਿੰਦਾ ਹੈ, ਕਿ ਜਿਹੜੇ ਇਹ ਲੋਕਾਂ ਵੱਲੋਂ ਇਲਜ਼ਾਮ ਲਾਏ ਜਾਂਦੇ ਆ ਉਹ ਕਿੱਥੇ ਕੁ ਤੱਕ ਸੱਚ ਨੇ?
ਚਲੋ ਦੇਖੋ ਜੀ, ਗੱਲ ਇਹ ਹੈ ਜੀ, ਭਗਵਾਨ ਵਾਲਮੀਕ ਮੰਦਿਰ ਪਿੰਡ ਜਿਹੜਾ ਨੂਰਪੁਰ ਦਾ ਬਣਿਆ ਹੈ, ਕਾਫੀ ਲੰਮੇ ਸਮੇਂ ਤੋਂ ਬਣਿਆ ਹੋਇਆ ਹੈ ਜੀ। ਸ਼ੁਰੂ ਤੋਂ ਉੱਥੇ ਅਸੀਂ ਸੇਵਾ ਕਰਦੇ ਆਏ ਹਾਂ ਸਾਰੇ, ਚਲੋ ਨਗਰ ਨੂੰ ਵੀ ਪਤਾ ਇਹਨਾਂ ਗੱਲਾਂ ਦਾ। ਤੇ 2021 ਤੋਂ ਜਦੋਂ ਪੰਚਾਇਤ ਨੇ, ਜਿਹੜੀ ਜੱਟ ਕੌਮ ਨੇ ਦੀ ਇੱਕ ਪੰਚਾਇਤ ਸੀ ਇੱਕ ਨਰੋਲ, ਉਹਨਾਂ ਨੇ ਨਾ ਜਾਤੀ ਵਿਤਕਰਾ ਕਰਕੇ ਸਾਰੇ ਧਾਰਮਿਕ ਸਥਾਨ ਛੱਡ ਕੇ ਜਦੋਂ ਮੰਦਿਰ ਦੇ ਵਿਰੁੱਧ ਮਤਾ ਪਾਤਾ ਨਾ, ਤੇ ਉਦੋਂ ਇਹ ਸਾਡਾ ਜਿਹੜਾ ਵਾ ਉਹਨਾਂ ਨਾਲ ਵਿਵਾਦ ਸ਼ੁਰੂ ਹੁੰਦਾ ਆ ਪੰਚਾਇਤ ਦੇ ਨਾਲ ਭਗਵਾਨ ਵਾਲਮੀਕ ਮੰਦਿਰ ਦਾ ਜੀ। ਉਸ ਤੋਂ ਬਾਅਦ ਕੀ ਹੁੰਦਾ ਆ, ਕੁਛ ਜਿਹੜੇ ਸਾਡੇ ਆਪਣੇ ਸਮਾਜ ਦੇ ਕੁਛ ਜਥੇਬੰਦੀਆਂ ਕੁਛ ਸੀਗੀਆਂ ਜਿਹੜੀਆਂ ਕਹਿ ਲਈਏ ਕਿ ਜਿਹੜੀਆਂ ਧਾਰਮਿਕ ਲੜਾਈ ਨਹੀਂ ਲੜਦੀਆਂ ਸੀ, ਉਹਨਾਂ ਨੇ ਸਾਨੂੰ ਆਪ ਆ ਕੇ ਇਹ ਗੱਲ ਦਾ ਜਵਾਬ ਦਿੱਤਾ ਸੀਗਾ ਵੀ ਅਸੀਂ ਜਿਹੜੇ ਆ ਧਰਮ ਦੀ ਲੜਾਈ ਨਹੀਂ ਲੜ ਸਕਦੇ, ਇਸ ਕਰਕੇ ਤੁਸੀਂ ਆਪ ਹਿੰਮਤ ਮਾਰੋ। ਤੇ ਕੁਛ ਉਸ ਤੋਂ ਬਾਅਦ ਜਿਹੜਾ ਪੰਚਾਇਤ ਦੀ ਸ਼ਹਿ ਤੇ ਸ਼ਰਾਰਤਾਂ ਕਰਨੀਆਂ ਜਿਹਨਾਂ ਸ਼ੁਰੂ ਕਰਤੀਆਂ ਵੀ ਅਸੀਂ ਨਿਗਾਹ ਰੱਖਣੀ ਸ਼ੁਰੂ ਕਰਤੀ ਮੰਦਿਰ ਦੀ ਦੇਖਭਾਲ ਲਈ, ਜ਼ਿੰਮੇਵਾਰੀ ਵਿੱਚ ਅਸੀਂ ਦੇਖਭਾਲ ਲਈ। ਜਦੋਂ ਅਸੀਂ ਉਹਨਾਂ ਨੂੰ ਇਹਨਾਂ ਕੰਮਾਂ ਤੋਂ ਰੋਕਿਆ ਤੇ ਉਸ ਤੋਂ ਬਾਅਦ ਕੀ ਹੁੰਦਾ ਆ, ਜਦੋਂ 2021 ਤੋਂ ਲੈ ਕੇ 24 ਤੱਕ ਕੋਈ ਇੱਦਾਂ ਦਾ ਵਿਵਾਦ ਨਹੀਂ ਹੋਇਆ ਜਿਹੜਾ ਕਹਿ ਦਈਏ ਵੀ ਆਪਸੀ ਸਮਾਜ ਦੀ ਲੜਾਈ ਹੋਵੇ ਜਾਂ ਕੁਛ ਵੀ ਹੋਵੇ। ਤੇ ਜਦੋਂ ਪੰਚਾਇਤ ਦੀ ਸ਼ਹਿ ਤੇ ਕੁਛ ਜਿਹੜੇ ਸ਼ਰਾਰਤੀ ਲੋਕ ਆ, ਆਪਾਂ ਸਾਰਿਆਂ ਦੀ ਨਹੀਂ ਗੱਲ ਕਰਦੇ, ਭਗਵਾਨ ਵਾਲਮੀਕ ਮੰਦਿਰ ਦੇ ਅੰਦਰ ਆ ਕੇ ਕੌਲੇ ਤੋੜਦੇ ਆ, ਬੇਅਦਬੀਆਂ ਕਰਦੇ ਆ, ਭਗਵਾਨ ਵਾਲਮੀਕ ਜੀ ਦੇ ਅੰਦਰ ਸਰੂਪ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਅਸੀਂ ਉੱਥੇ ਇੱਕ ਪਾਰਟੀਸ਼ਨ ਕਰ ਦਿੱਤੀ ਸੀਗੀ ਵੀ ਜਦੋਂ ਕੋਈ ਧਾਰਮਿਕ ਕੋਈ ਫੰਕਸ਼ਨ ਹੁੰਦਾ ਆ ਤਾਂ ਆਪਣੀ ਕੋਈ ਜ਼ਿੰਮੇਵਾਰੀ ਚੱਕ ਕੇ ਤੇ ਉਸ ਚੀਜ਼ ਨੂੰ ਉਹ ਵਰਤੋਂ ਕਰ ਸਕਦਾ ਆ ਹਾਲ ਦੀ। ਤੇ ਪਲੱਸ ਜਿਹੜਾ ਵਾ ਆਪਣਾ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਆ, ਉਹ ਜਿਹੜਾ 18 ਘੰਟੇ ਖੁੱਲਦਾ ਹੀ ਆ ਜੀ। ਸਵੇਰੇ 6-7 ਵਜੇ, ਸਵੇਰੇ 5 ਵਜੇ ਤੋਂ ਜਿੰਦਾ ਖੁੱਲ ਜਾਂਦਾ ਆ ਤੇ ਰਾਤ ਨੂੰ
ਕੋਲ ਸਬੂਤ ਹੈ ਜੀ ਕਿ ਜਿਹੜਾ ਲੜਾਈ ਤੋਂ ਪਹਿਲਾਂ ਜਿਹੜਾ ਮੰਦਿਰ ਖੁੱਲਦਾ ਰਿਹਾ, ਉਹਦੇ ਤੁਹਾਡੇ ਕੋਲ ਸਬੂਤ ਹੈ?
ਹਾਂਜੀ ਸਰ, ਮੇਰੇ ਕੋਲ ਲਗਭਗ 1 ਸਾਲ ਦਾ ਪੁਰਾਣਾ ਰਿਕਾਰਡ ਪਿਆ ਜੀ ਸੀਸੀਟੀਵੀ ਕੈਮਰੇ ਦਾ, ਜਿਹਦੇ ਵਿੱਚ ਇੱਕ ਦਿਨ ਵੀ ਕੋਈ ਇਦਾਂ ਦਾ ਨਹੀਂ ਹੋਇਆ ਵੀ ਜਾਂ ਆਪਾਂ ਕਿਸੇ ਨੂੰ ਮੰਦਿਰ ਆਉਣ ਤੋਂ ਰੋਕਿਆ ਹੋਵੇ ਤੇ ਜਾਂ ਆਪਾਂ ਕਿਸੇ ਨੂੰ ਇਹ ਗੱਲ ਕਹੀ ਹੋਵੇ ਤੁਸੀਂ ਮੱਥਾ ਨਹੀਂ ਟੇਕਣਾ, ਮੰਦਿਰ ਖੁੱਲਦਾ ਹੀ। ਸਾਡੇ ਤੋਂ ਸੀਸੀਟੀਵੀ ਦੀ ਵੀਡੀਓ ਮੌਜੂਦ ਆ।
ਜੀ, ਤੇ ਕੀ ਕੀ ਚਾਹੁੰਦੇ ਹੋ ਕਿ ਜੇ ਸਰਕਾਰ ਇਨਸਾਫ ਨਹੀਂ ਦੇ ਰਹੀ ਤਾਂ ਹੁਣ ਤੇਰਾ ਜਿਹੜਾ ਸੰਘਰਸ਼ ਵਿੱਢਿਆ, ਇਸ ਸੰਘਰਸ਼ ਦੇ ਬਾਰੇ ਸਮਾਜ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਸਮਾਜ ਨੂੰ ਸੱਚ ਸਾਹਮਣੇ ਲਿਆਉਣਾ ਚਾਹੁੰਦੇ ਆ ਤੇ ਪ੍ਰਸ਼ਾਸਨ ਤੇ ਜਿਹੜੇ ਕੁਝ ਲੋਕ ਆ ਸ਼ਰਾਰਤੀ, ਜਿਹੜੇ ਇਸ ਮੁੱਦੇ ਨੂੰ ਸਮਾਜ ਦੀ ਲੜਾਈ ਦੱਸ ਰਹੇ ਆ, ਪਰ ਸਾਡੇ ਕੋਲ ਬਕਾਇਦਾ ਐਵੀਡੈਂਸ ਆ ਜਿਨ੍ਹਾਂ ਦੇ ਵਿੱਚੋਂ ਇਹ ਗੱਲ ਸਾਫ਼ ਹੁੰਦੀ ਆ। ਇਹ ਇੱਕ ਐਸਡੀਐਮ ਸਾਹਿਬ ਦਾ ਆਰਡਰ ਆ, ਇਹ ਇੱਕ ਐਸਡੀਐਮ ਸਾਹਿਬ ਦਾ ਅਦਾਲਤ ਦਾ ਆਰਡਰ ਆ। ਜਦੋਂ ਪੀਏਪੀ ਚੌਂਕ ਬੰਦ ਹੁੰਦਾ ਤਾਂ ਉਦੋਂ ਕਹਿੰਦੇ ਆ ਵੀ ਅਸੀਂ 14 ਫਰਵਰੀ ਨੂੰ ਜਿਹੜਾ ਵਾ ਵੀ ਅਸੀਂ ਇੱਕ ਹਾਈ ਕੋਰਟ ਦੇ ਆਰਡਰਾਂ ਤੇ ਮੰਦਿਰ ਦੇ ਤਾਲੇ ਤੋੜ ਕੇ ਅੱਧੇ ਦਾ ਅਸੀਂ ਕਬਜ਼ਾ ਦਿੱਤਾ ਪੰਚਾਇਤ ਨੂੰ, ਠੀਕ ਹੈ ਜੀ। ਤੇ ਜਦੋਂ ਅਸੀਂ ਉਹ ਕਾਪੀ ਅਪਲਾਈ ਕਰਦੇ, ਜਿਸ ਦੇ ਵਿੱਚ ਮੰਦਿਰ ਦੇ ਬਰਖਲਾਫ ਇੱਕ ਵੀ ਵਰਡ ਨਹੀਂ ਨਿਕਲਦਾ ਜਿਹਦੇ ਵਿੱਚ ਇਹ ਲਿਖਿਆ ਹੋਵੇ ਕਿ ਭਗਵਾਨ ਬਾਲਮੀਕ ਮੰਦਿਰ ਦਾ ਕਬਜ਼ਾ ਲੈ ਕੇ ਤੇ ਪੰਚਾਇਤ ਨੂੰ ਦਿੱਤਾ ਜਾਵੇ। ਉਸ ਤੋਂ ਬਾਅਦ ਜੀ 19 ਫਰਵਰੀ ਦੇ ਪੀਏਪੀ ਚੌਂਕ ਦੇ ਧਰਨੇ ਤੋਂ ਬਾਅਦ ਤੀਜੇ ਮਹੀਨੇ ਜਾ ਕੇ 4 ਤਰੀਕ ਨੂੰ ਐਸਡੀਐਮ ਦਾ ਇੱਕ ਹੋਰ ਨਵਾਂ ਆਰਡਰ ਆਉਂਦਾ ਆ ਵੀ ਜਿਹੜਾ 14 ਫਰਵਰੀ ਨੂੰ ਮੈਂ ਇੱਕ ਐਸਐਚਓ ਨੇ ਕਲੰਦਰਾ ਪੇਸ਼ ਕੀਤਾ ਸੀਗਾ ਵੀ ਦੋ ਪਾਰਟੀਆਂ ਦਾ ਆਪਸ ਵਿੱਚ ਝਗੜਾ ਆ, ਤੇ ਉਹਦੇ ਵਿੱਚ ਉਹਨੇ ਕੀ ਆ, ਉਸ ਬੇਸ ਦੇ ਵਿੱਚ ਭਾਰੀ ਪੁਲਿਸ ਫੋਰਸ ਲੈ ਕੇ ਮੈਂ ਭਗਵਾਨ ਬਾਲਮੀਕ ਮੰਦਿਰ ਦਾ ਜਿਹੜਾ ਕਬਜ਼ਾ ਆ ਪੰਚਾਇਤ ਨੂੰ ਸੌਂਪ ਦਿੱਤਾ। ਤੇ ਜਿਹੜੀ ਹੁਣ 14 ਫਰਵਰੀ ਤੋਂ ਜਿਹੜੀ ਦੇਖਭਾਲ ਆ ਮੰਦਿਰ ਦੀ, ਉਹ ਪੰਚਾਇਤ ਕਰ ਰਹੀ ਆ, ਤੇ ਜੋ ਉਹਦਾ ਆਮਦਨ ਖਰਚੇ ਦਾ ਜਿਹੜਾ ਹਿਸਾਬ ਦਾ ਉਹ ਵੀ ਪੰਚਾਇਤ ਦੇ ਕੋਲ ਆ। ਹਾਲਾਂਕਿ ਇਹ ਐਸਡੀਐਮ ਨੇ ਸਰਾਸਰ ਝੂਠ ਬੋਲਿਆ। ਅੱਜ ਵੀ ਮੰਦਿਰ ਦਾ ਪ੍ਰਬੰਧ ਜਿਹੜਾ ਪ੍ਰਬੰਧਕ ਕਮੇਟੀ ਕੋਲ ਆ ਤੇ ਜਿਹੜਾ ਉਹਦਾ ਮੌਜੂਦਾ ਕਬਜ਼ਾ ਉਹ ਵੀ ਪ੍ਰਬੰਧਕ ਕਮੇਟੀ ਕੋਲ ਆ। ਤੇ ਅਸੀਂ ਜਦੋਂ ਇਹਨਾਂ ਆਰਡਰਾਂ ਤੋਂ ਬਾਅਦ ਅਸੀਂ ਡੀਡੀਪੀ ਬੀਡੀਓ ਸਾਹਿਬ ਨੂੰ ਜਦੋਂ ਅਸੀਂ ਇਹ ਗੱਲ ਬਾਰੇ ਪੁੱਛਿਆ ਕਿ ਇਹਦਾ ਪੰਚਾਇਤ ਨੇ ਕੋਈ ਮਤਾ ਪੇਸ਼ ਕੀਤਾ ਹੋਵੇ ਜਾਂ ਕੋਈ ਮਤਾ ਪਾਇਆ ਹੋਵੇ ਜਿਹਦੇ ਵਿੱਚ ਉਹਨਾਂ ਨੇ ਪ੍ਰਬੰਧਕ ਕਮੇਟੀ ਕੋਲੋਂ ਤੋਂ ਲੈ ਕੇ ਕਬਜ਼ੇ ਦੀ ਮੰਗ ਕੀਤੀ ਹੋਵੇ, ਤਾਂ ਬੀਡੀਓ ਸਾਹਿਬ ਨੇ ਕਲੀਅਰ ਕੀਤਾ ਵੀ ਅੱਜ ਤੱਕ ਗ੍ਰਾਮ ਪੰਚਾਇਤ ਵੱਲੋਂ ਮੰਦਿਰ ਦੇ ਪ੍ਰਬੰਧ ਦੀ ਜਾਂ ਮੰਦਿਰ ਦੀ ਕੋਈ ਮੰਗ ਨਹੀਂ ਕੀਤੀ ਗਈ। ਤਾਂ ਇਹ ਤੋਂ ਐਸਡੀਐਮ ਸਾਹਿਬ, ਜਿਹੜਾ ਐਸਡੀਐਮ ਸਾਹਿਬ ਲਾਲ ਵਿਸ਼ਵਾਸ ਬੈਂਸ ਆ, ਅਸੀਂ ਉਹਦੇ ਬਰਖਲਾਫ ਇੱਕ ਹਾਈ ਸੈਸ਼ਨ ਕੋਰਟ ਦੇ ਵਿੱਚ ਫਿਰ ਇਹਦੇ ਆਰਡਰ ਦੇ ਬਰਖਲਾਫ ਅਪੀਲ ਪਾਤੀ ਵੀ ਜਦ ਪੰਚਾਇਤ ਨੇ ਮੰਗਿਆ ਹੀ ਨਹੀਂ ਤੇ ਫਿਰ ਇਹਦਾ ਦੇਣਾ ਵੀ ਨਹੀਂ ਬਣਦਾ ਸੀਗਾ ਨਾ।
ਤੇ ਜਦੋਂ ਇਹਨਾਂ ਨੇ ਜਿਹੜੀ ਹਾਈ ਕੋਰਟ ਦੀ ਰਿਟ ਦੀ ਗੱਲ ਕਰਦੇ, ਜਿਹਦੇ ਵਿੱਚ ਜਿੰਦੇ ਤੋੜ ਕੇ ਗਿਆ, ਇਹ ਕਬਜ਼ਾ ਦਵਾ ਕੇ ਗਿਆ, ਤੇ ਇਹਨੇ 20/5 ਨੂੰ 2025 ਨੂੰ ਇਹਨੇ ਰਿਕਾਰਡ ਪੇਸ਼ ਕਰਨਾ ਸੀਗਾ ਵੀ ਮੈਂ ਭਗਵਾਨ ਵਾਲਮੀਕ ਮੰਦਿਰ ਦਾ ਕਬਜ਼ਾ ਪੰਚਾਇਤ ਨੂੰ ਦੇ ਦਿੱਤਾ। ਹਾਲਾਂਕਿ ਉਹ ਪੰਚਾਇਤ ਦਾ, ਹਾਲਾਂਕਿ ਮੰਦਿਰ ਦਾ ਪ੍ਰਬੰਧ ਵੀ ਸਾਡੇ ਕੋਲ, ਕਬਜ਼ਾ ਵੀ ਸਾਡੇ ਕੋਲ ਸੀ। ਉਸ ਗੱਲ ਨੂੰ ਸੱਚ ਕਰਨ ਲਈ ਐਸਡੀਐਮ ਨਕੋਦਰ ਨੇ ਡੀਐਸਪੀ ਸੁਖਪਾਲ ਸਿੰਘ ਖਹਿਰੇ ਅਤੇ ਐਸਐਚਓ ਬਲਜਿੰਦਰ ਸਿੰਘ ਦੇ ਨਾਲ ਰਲ ਕੇ ਪੰਚਾਇਤ ਦੀ ਮਿਲੀ ਭੁਗਤ ਦੇ ਨਾਲ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। 16 ਤਰੀਕ ਨੂੰ ਇਹਨਾਂ ਨੇ ਕੀ ਕੀਤਾ ਵਾ, ਹਮਲਾਵਰਾਂ ਨੇ, ਅਸੀਂ ਅੰਦਰ ਸੇਵਾ ਕਰ ਰਹੇ ਹਾਂ ਤੇ ਸਾਨੂੰ ਬਾਹਰੋਂ ਆ ਕੇ ਲੌਕ ਲਾਤਾ। ਗੈਰ ਕਾਨੂੰਨੀ ਢੰਗ ਦੇ ਨਾਲ ਅਸੀਂ ਕਾਨੂੰਨੀ ਲੜਾਈ ਲੜ ਰਹੇ ਹਾਂ ਪੰਚਾਇਤ ਦੇ ਨਾਲ। ਗੈਰ ਕਾਨੂੰਨੀ ਢੰਗ ਨਾਲ ਸਾਨੂੰ ਬਾਹਰੋਂ ਬੰਦੀ ਬਣਾ ਕੇ ਰੱਖਿਆ ਜੀ 2 ਘੰਟੇ। ਐਸਐਚਓ ਬਲਜਿੰਦਰ ਸਿੰਘ ਆਂਦਾ ਆ ਮੇਰੀ ਕਾਲ ਤੇ, ਮੈਂ ਐਮਰਜੈਂਸੀ ਕਾਲ ਕੀਤੀ 112 ਤੇ। ਐਸਐਚਓ ਬਲਜਿੰਦਰ ਸਿੰਘ ਨੇ ਆ ਕੇ ਹਮਲਾਵਰਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਮੰਦਿਰ ਦੇ ਜਿੰਦੇ ਖੋਲ ਦਿਓ, ਉਹ ਅੰਦਰ ਬੈਠੇ ਆ, ਸੰਗਤ ਵੀ ਅੰਦਰ ਬੈਠੀ ਆ, ਤੁਸੀਂ ਗੈਰ ਕਾਨੂੰਨੀ ਕੰਮ ਕਰਦੇ ਪਏ। ਪਰ ਉਹਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਉਸ ਤੋਂ 18 ਤਰੀਕ ਨੂੰ ਕੀ ਹੁੰਦਾ ਆ, ਪੰਚਾਇਤ ਦੀ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਮੰਦਿਰ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਹਮਲਾ ਕੀਤਾ ਜਾਂਦਾ, ਜਿਹਦੇ ਵਿੱਚ ਕਿ ਸੇਵਾਦਾਰਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਤੇ ਜਿਹੜੇ ਜ਼ਿਲ੍ਹਾ ਹਸਪੀਟਲ ਰੈਫਰ ਹੋਇਆ ਜਲੰਧਰ। ਤੇ ਉਸ ਤੋਂ ਬਾਅਦ ਕੀ ਹੁੰਦਾ ਵਾ, ਇਹ 19 ਤਰੀਕ ਨੂੰ ਦੁਬਾਰਾ ਐਸਡੀਐਮ ਤੇ ਪੁਲਿਸ ਦੀ ਸ਼ਹਿ ਤੇ ਹਮਲਾਵਰ ਫੇਰ ਦੁਬਾਰਾ ਮੰਦਿਰ ਦਾ ਦਿਨੇ ਵੀ ਕਬਜ਼ਾ ਲੈਣ ਆਉਂਦੇ ਆ, ਜਿਨ੍ਹਾਂ ਦੀ ਇਹਨਾਂ ਸਾਰੇ ਜਿਹੜੇ ਹਫਤੇ ਦੀ ਜਿਹੜੇ ਪਲਾਨ ਕੀਤਾ ਸੀ ਪੰਚਾਇਤ ਨੇ, ਸਾਡੇ ਤੋਂ ਵਿਦ ਸਬੂਤ ਆ, ਕੁਝ ਰਿਕਾਰਡਿੰਗਾਂ ਵੀ ਸਾਡੇ ਕੋਲ ਹੈਗੀਆਂ, ਸੀਸੀਟੀਵੀ ਕੈਮਰੇ ਦੀ ਵੀਡੀਓ ਫੁਟੇਜ ਆ, ਜਿਹਦੇ ਵਿੱਚ ਉਹ ਇਹ ਸਾਬਤ ਹੁੰਦਾ ਆ ਵੀ 20 ਤਰੀਕ ਨੂੰ ਐਸਡੀਐਮ ਨੇ ਰਿਕਾਰਡ ਪੇਸ਼ ਕਰਨਾ ਸੀਗਾ ਹਾਈ ਕੋਰਟ ਦੇ ਵਿੱਚ ਵੀ ਮੰਦਿਰ ਦਾ ਕਬਜ਼ਾ ਹੀ ਲੈਤਾ ਪੰਚਾਇਤ ਨੂੰ, ਤੇ 16 ਤਰੀਕ ਤੋਂ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ।
ਤੁਹਾਡਾ ਕਹਿਣਾ ਹੈ ਵੀ ਤੁਹਾਨੂੰ ਜਿਹੜਾ ਵਾ ਇਨਸਾਫ ਨਹੀਂ ਮਿਲਿਆ?
ਨਹੀਂ ਨਹੀਂ ਜੀ, ਇਨਸਾਫ ਤੇ ਤਾਂ ਕੋਈ ਗੱਲ ਹੀ ਹੈ।
ਹੁਣ ਜਿਹੜਾ ਤੁਸੀਂ ਜਿਹੜਾ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹੋ, ਮਜਬੂਰਨ ਹੋ ਕੇ ਕਰਦੇ ਹੋ?
ਹਾਂਜੀ, ਹਾਂਜੀ ਹਾਂਜੀ। ਦੇਖੋ ਜੀ, ਜੇ ਸਾਨੂੰ ਅਸੀਂ ਦਫ਼ਤਰਾਂ 'ਚ ਜਾ ਕੇ ਵੀ ਵੇਖ ਲਿਆ, ਪੀਏਪੀ ਚੌਂਕ ਵੀ ਦੇਖ ਲਿਆ, ਬੰਦ ਕਰਕੇ ਦੇਖ ਲਿਆ, ਡੀਆਈਜੀ ਸਾਹਿਬ ਦੇ ਵੀ ਅਸੀਂ ਉਸ ਤੋਂ ਬਾਅਦ ਜਾਂਦੇ ਰਹੇ ਆ ਵੀ ਸਾਨੂੰ ਇਸ ਚੀਜ਼ ਦਾ ਕੋਈ ਇਨਸਾਫ ਦੇਵੇ। ਹੁਣ ਇਹ ਜਿਹੜੇ ਗਲਤ ਮਲਤ ਆਰਡਰ ਜਿਹੜੇ ਕਰੀ ਜਾਂਦੇ ਆ, ਫਿਰ ਉਹਨਾਂ ਆਰਡਰਾਂ ਤੇ ਵਾਰਦਾਤਾਂ ਕਰਾ ਕਰਾ ਕੇ ਉਹਨਾਂ ਨੂੰ ਲਾਗੂ ਕਰੀ ਜਾਂਦੇ ਆ। ਫਿਰ ਹੁਣ ਇਹ ਤਾਂ ਹੁਣ ਪ੍ਰਸ਼ਾਸਨ ਤੋਂ ਤਾਂ ਅਸੀਂ ਅੱਕ ਚੁੱਕੇ ਆ ਜੀ। ਜਿਹੜਾ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਅੱਕ ਚੁੱਕੇ ਆ।
ਸੀਐਮ ਸਾਹਿਬ ਦੀ
ਇਸੇ ਕਰਕੇ ਅਸੀਂ ਭਗਵੰਤ ਮਾਨ ਸੀਐਮ ਸਾਹਿਬ ਦੀ ਅਸੀਂ ਕੋਠੀ ਦਾ ਘਿਰਾਓ ਕਰਨ ਜਾ ਰਹੇ ਆ ਵੀ ਤਾਂ ਕਿ ਸਮਾਜ ਨੂੰ, ਕੌਮ ਨੂੰ ਇਸ ਗੱਲ ਦਾ ਇਨਸਾਫ ਮਿਲ ਸਕੇ।